ਮੈਨੂੰ ਨੋਟ ਪੰਡ ਰਿਹਾ ਸੀ ਰਿਪੋਰਟ ਲਈ ਜੀ ਆਇਆਂ ਨੂੰ ਇੱਕ ਕੰਟਰੋਲ ਤੋਂ ਫੋਨ ਆਇਆ ਸੀ ਕਿ ਇਸ ਤਰ੍ਹਾਂ ਕਰਕੇ ਕੋਈ ਸੁੰਦਰ ਨਵ ਲੜਕੀ ਹੈ 13-14 ਸਾਲ ਦੀ ਤੇ ਉਹਦੀ ਡੈਥ ਹੋਈ ਹੈ ਕੋਈ ਸ਼ੱਕ ਹੈ ਕਿ ਇਹਦੀ ਮਾਂ ਨੇ ਪਿਓ ਨੇ ਇਹ ਮਾਰਤਾ ਤੇ ਅੱਜ ਇਹੋ ਜੀ ਮੈਨੂੰ ਨਹੀਂ ਕੋਈ ਗੱਲ ਲੱਗੀ ਮੈਂ ਮੌਕੇ ਤੇ ਆਇਆ ਹਾਂ ਤੇ ਕੁੜੀ ਜਿਹੜੀ ਹੈ ਉਹਨੂੰ ਮੈਂ ਹਸਪੀਟਲ ਭੇਜਤਾ ਹਾਂ ਬਾਕੀ ਇਨਵੈਸਟੀਗੇਸ਼ਨ ਆਪਾਂ ਕਰ ਰਹੇ ਹਾਂ ਕੁੜੀ ਦਾ ਨਾਮ ਮਿਸਰੀ ਹੈ ਤੇ ਇਹਦਾ ਫਾਦਰ ਜਿਹੜਾ ਇਹ ਪਹਿਲੇ ਜਨਾਨੀ ਦੇ ਦੋ ਵਿਆਹ ਹੋਏ ਸੀ ਪਹਿਲੇ ਵਿਆਹ ਚ ਗਈ ਏ ਤੇ ਘਰ ਹੋਰ ਵੀ ਰਹਿਣਾ ਹੋਈ ਏ ਤੇ ਇਹਦੀ ਜਿਹੜੀ ਮਾਂ ਆ ਉਹਨੇ ਇੱਥੇ ਹੁਣ ਦੂਜਾ ਵਿਆਹ ਕਰਾਇਆ ਇਹੋਂ ਗਾਂ ਜੇ ਤਫ਼ਤੀਸ਼ ਦੇਖਾਂਗੇ ਕਿ ਕੀ ਹੁੰਦਾ ਉਹਦੇ ਮੁਤਾਬਕ ਜਿਹੜੀ ਕਾਰਵਾਈ ਜ਼ਰੂਰ ਹੋਵੇਗੀ ਇਹਨੂੰ ਇਨਵੈਸਟੀਗੇਸ਼ਨ ਕੀ ਹੈ ਕੋਈ ਸਾਡੀ ਮਦਦ ਦੀ ਹੈ ਕਿੱਦਾਂ ਬਈ ਇਹ ਇਹਦੇ ਨਾਲ ਮਾਈਨਰ ਐਕਸੀਡੈਂਟ ਹੈਗਾ ਚਿੰਦੇ ਉੱਤੇ ਚਿੰਦੀ ਲੈਫਟ ਸਾਈਡ ਤੇ ਬਾਕੀ ਜੋ ਡਾਕਟਰੀ ਰਿਪੋਰਟ ਹੈਗੀ ਨਾ ਉਹ ਆਪਾਂ ਸਾਨੂੰ ਪਿੱਛੇ ਕੀ ਠੀਕ ਕੋਈ ਮੌਕੇ ਤੇ ਘਰ ਘਟ ਕੋਈ ਕੋਈ ਥੀਂ ਘਰ ਦੇ ਵਿੱਚ ਜਿੱਤੇ ਉਹ ਮਾਰੀ ਸੀਗੀ ਤੇ ਉਹਨੂੰ ਕੋਸ਼ਿਸ਼ ਕਰਦੇ ਆਪਾਂ ਕਿ ਕੀ ਗੱਲ ਕੋਈ ਪਤਾ ਲੱਗਾ ਕੋਈ ਪ੍ਰਾਇਡਰ ਰਹਿੰਦਾ ਜੀ ਉਹ ਉੱਪਰ ਇੱਕ ਬਜ਼ੁਰਗ ਰਹਿੰਦਾ ਤੇ ਉਹਨੂੰ ਮੈਂ ਪੁੱਛਿਆ ਉਹ ਕਹਿੰਦਾ ਵੀ ਉੱਪਰ ਦੀ ਕੋਈ ਗੱਲ ਉੱਪਰੋਂ ਕੋਈ ਨਹੀਂ ਨਾ ਆਇਆ ਨਾ ਕੁਝ ਆ ਬਾਕੀ ਦੇਖਦੇ ਹਾਂ ਬਾਅਦ ਫਲਾਟ ਨਹੀਂ ਜੀ ਜੀ ਹਲਾ ਕੀ ਆ ਜੀ ਉਹ ਤਾਂ ਪਤਾ ਲੱਗ ਗਿਆ ਕਦ ਬੜੀ 16 17 ਆਪਾਂ ਤੇ ਜੀਏ ਉਹ ਕਰਵਾਵਾਗੇ ਆਪਾਂ ਬਿਹਤਰੀ ਕਰਵਾਉ। 14 15 ਸਾਲ ਮੜਾ ਕੁੜੀ ਪਰਦੀ ਸੀ ਪਰਦੀ ਸੀ